ਦੋਸਤੋ, ਸ਼ੰਭੂ ਬਾਰਡਰ ਤੇ ਅਸੀਂ ਵੇਖ ਰਹੇ ਹਾਂ ਕਿ ਹਰ ਤਰੀਕੇ ਨਾਲ ਜਿਹੜਾ ਹੈਗਾ ਵਿਰੋਧ ਕੇਂਦਰ ਦੀ ਸਰਕਾਰ ਦੇ ਖਿਲਾਫ ਪ੍ਰਗਟਾਇਆ ਜਾ ਰਿਹਾ ਤੇ ਸਰਦਾਰ ਮਨਜੀਤ ਸਿੰਘ ਰੰਧਾਵਾ ਜੀ ਸਾਡੇ ਨਾਲ ਨੇ, ਜੋ ਕਿ UNO ਦੇ ਵਿੱਚ ਅਪੀਲ ਕਰਨ ਜਾ ਰਹੇ ਨੇ। UNO world level ਦੀ ਇੱਕ ਸੰਸਥਾ ਹੈ ਤੇ ਕਿਉਂ ਅਪੀਲ ਕਰਨ ਜਾ ਰਹੇ ਆ ਔਰ ਕਿਸ ਤਰ੍ਹਾਂ ਉਸ ਦੀ ਸਾਰੀ ਉਹਦੇ ਵਿੱਚ ਗੱਲਬਾਤ ਹੋਏਗੀ? ਰੰਧਾਵਾ ਸਾਹਿਬ, ਅਸੀਂ ਵੇਖ ਰਹੇ ਹਾਂ appeal UNO intervene grave human rights farmers violation ਦੇ ਖਿਲਾਫ ਤੁਸੀਂ ਕਰ ਰਹੇ ਹੋ, ਸਾਰੀ ਕੀ ਇਹ ਗੱਲਬਾਤ ਆ?
ਇਸ ਤਰ੍ਹਾਂ ਹੈ ਕਿ ਜਿਹੜੀ ਯੂਨਾਈਟਿਡ ਨੇਸ਼ਨਸ ਹੈ, ਇਹ ਸਾਰੇ ਮੁਲਕਾਂ 'ਚ ਜਿਹੜੀ ਆ ਨਾ ਪ੍ਰਾਇਮਰੀਲੀ ਉਹ ਹੈਗੀ ਆ ਜਿਹੜੀ ਹਿਊਮਨ ਰਾਈਟ ਕਿਸ ਤਰ੍ਹਾਂ ਤੇ ਵਾਇਲੇਟ ਨਾ ਹੋਣ, ਔਰ ਉਹਦੀਆਂ ਬਕਾਇਦਾ ਤੌਰ ਤੇ ਇੰਟਰਨੈਸ਼ਨਲ ਕਨਵੈਨਸ਼ਨਸ ਨੇ ਜਿਨ੍ਹਾਂ ਤੇ ਇੰਡੀਆ ਸਿਗਨੇਟਰੀ ਹੈ। ਇੰਡੀਆ ਕੱਲਾ ਇੱਥੋਂ ਦਾ ਵੀ ਸਾਡਾ ਜਿਹੜਾ ਕਾਨੂੰਨ ਆ ਉਹ ਤਾਂ ਲਾਗੂ ਹੈਗਾ ਹੀ ਹੈਗਾ ਜਿਹੜਾ ਮੁਲਕ ਦਾ, ਇੱਕ ਇੰਟਰਨੈਸ਼ਨਲ ਕਾਨੂੰਨ ਵੀ ਲਾਗੂ ਹੈ ਜਿਹੜਾ ਇੰਟਰਨੈਸ਼ਨਲ ਕੋਰਟ ਆਫ ਜਸਟਿਸ ਵੀ ਜਾਂਦਾ, ਜਿਹੜਾ ਹਿਊਮਨ ਰਾਈਟ ਕਾਉਂਸਲ ਹੈ, ਪਹਿਲਾਂ ਹਿਊਮਨ ਰਾਈਟ ਕਮਿਸ਼ਨ ਹੁੰਦਾ ਸੀਗਾ, ਉਹਦੇ 'ਚ ਵੀ ਇਹ ਸਾਰੀਆਂ ਚੀਜ਼ਾਂ ਪੁੱਟ ਅਪ ਹੁੰਦੀਆਂ ਨੇ। ਔਰ ਜਿਹੜੀ ਇੰਟਰਨੈਸ਼ਨਲ ਕਮਿਊਨਿਟੀ ਹੈ ਉਹ ਵੀ ਇਹਦੇ ਤੇ ਆਪਣੇ ਵਰਡਿਕਟਸ ਜਿਹੜੀ ਆ ਉਹ ਦਿੰਦੀ ਹੈ ਤੇ ਜਿਹੜੀਆਂ ਰੋਕਾਂ ਖੜੀਆਂ ਕਰਦੀ ਹੈ ਇਹਨਾਂ ਤੇ, ਈਵਨ ਜਿਹੜੀਆਂ ਨੇ ਇਹਨਾਂ ਦੀਆਂ ਸੈਂਕਸ਼ਨਸ ਤੱਕ ਲਾਉਣ ਤੱਕ ਚਲੇ ਜਾਂਦੇ ਨੇ। ਅਸੀਂ ਪਹਿਲਾਂ ਵੀ ਜਦੋਂ ਫਰਾਂਸ 'ਚ ਇਹ ਪਾਬੰਦੀ ਲਾਈ ਗਈ ਹੈ ਰਿਲੀਜੀਅਸ ਸਿੰਬਲਸ ਤੇ, I filed a petition in the Supreme Court, ਆਪਣਾ ਇਨ ਦੀ ਆਪਣਾ Human Rights Commission in United Nations। United Nations ਨੇ ਬਕਾਇਦਾ ਉਹਨੂੰ ਰਜਿਸਟਰ ਕਰਕੇ ਬਕਾਇਦਾ ਸਾਡੇ ਨਾਲ ਕਮਿਊਨੀਕੇਟ ਕੀਤਾ ਔਰ ਮਿਸਸ ਅਸਮਾ ਜਹਾਂਗੀਰ, ਜਿਹੜੀ ਉਦੋਂ International Rapporteur on Freedom of Religion and Belief ਸੀਗੀ, ਉਹਨੇ ਜਾ ਕੇ ਇਨਕੁਆਇਰ ਕੀਤਾ, ਬਕਾਇਦਾ ਫਰਾਂਸ ਨੂੰ ਰੈਪਰੀਮਾਂਡ ਕੀਤਾ ਗਿਆ ਕਿ ਇਹ ਜਿਹੜਾ ਇਹਨੂੰ ਜਿਹੜਾ ਕਾਨੂੰਨ ਨੂੰ ਵਾਪਸ ਲਿਆ ਜਾਵੇ ਜਿਹੜਾ ਉਹਦੇ ਦਸਤਾਰ ਦੀ ਪਾਬੰਦੀ ਦਾ ਸੀਗਾ। ਪਰ ਫਰਾਂਸ ਨੇ ਨਹੀਂ ਮੰਨਿਆ ਕਿਉਂਕਿ ਇਹਦੇ 'ਚ ਪਰ ਇਹ ਫੋਰਮ ਤੇ ਹੈਗੀ ਆ, ਘੱਟੋ ਘੱਟ ਉਹਦੇ ਤੇ ਸਾਨੂੰ ਇੰਟਰਨੈਸ਼ਨਲ ਓਪੀਨੀਅਨ ਮਿਲਦਾ। ਦੁਨੀਆ 'ਚ ਹਰ ਥਾਂ ਤੇ ਫਾਰਮਰ ਇਸ ਵੇਲੇ ਪ੍ਰੋਟੈਸਟ ਕਰ ਰਿਹਾ ਹੈ। ਇਹ ਫਾਰਮਰ ਕੱਲਾ ਪੰਜਾਬ ਦਾ ਜਾਂ ਹਰਿਆਣੇ ਦਾ, ਹਿੰਦੁਸਤਾਨ ਦਾ ਨਹੀਂ ਹੈ, ਇਹ ਇੱਕ ਇੰਟਰਨੈਸ਼ਨਲ ਇਸ਼ੂ ਹੈ ਕਿ ਸਾਡੀ ਹਰ ਥਾਂ ਤੇ ਜਿਹੜੀ ਹੈ ਜਿਹੜਾ ਇਹ ਵਪਾਰੀ ਜਿਹੜਾ ਰਾਜ ਹੈ ਸਾਰੀ ਦੁਨੀਆ 'ਚ ਹੋਇਆ ਪਿਆ, ਇਹ ਲੁੱਟ ਦਾ ਰਾਜ ਹੈ, ਇਹ ਝੂਠ ਦਾ ਰਾਜ ਹੈ। ਇਹ ਜਿਹੜਾ ਕਿਸਾਨ ਦਾ ਰਾਜ ਹੈ, ਇਹ ਇੱਕ ਪਰਉਪਕਾਰੀ ਰਾਜ ਹੁੰਦਾ ਹੈ, ਇਹ ਜਿਹੜੀ ਹੈ ਇੱਕ ਸੁਖਦਾਈ ਰਾਜ ਹੁੰਦਾ ਹੈ, ਜਿਹਦੇ ਵਾਸਤੇ ਅਸੀਂ ਸਾਰੇ ਜਿਹੜਾ ਹੈਗਾ ਸਾਰੀ ਦੁਨੀਆ 'ਚ ਲੜ ਰਹੇ ਹਾਂ। So we are appealing to the international community ਕਿ ਜਿਵੇਂ ਸਾਡੇ ਨਾਲ ਪਹਿਲਾਂ ਸਾਰੇ ਖੜੇ ਸੀਗੇ, ਜਦੋਂ ਪਹਿਲਾਂ ਸਾਡਾ ਇਹ ਜਿਹੜਾ ਪ੍ਰੋਟੈਸਟ ਸੀਗਾ ਜਿਹੜਾ ਹੈਗਾ ਕਿਸਾਨੀ ਦਾ ਪਹਿਲਾਂ, ਇਹ ਹੁਣ ਦੂਜੇ ਪ੍ਰੋਟੈਸਟ ਵੀ ਸਾਰੀ ਦੁਨੀਆ ਦੇ ਕਿਸਾਨ, ਸਾਰੀ ਦੁਨੀਆ ਦੀਆਂ ਜਿਹੜੀਆਂ ਨੇ ਉਹ ਲੋਕ ਔਰ ਯੂਨਾਈਟਿਡ ਨੇਸ਼ਨਸ ਇਹਦੇ ਤੇ ਇੰਟਰਵੀਨ ਕਰਨ ਕਿ ਇਹ ਜਿਹੜੀਆਂ ਹਿਊਮਨ ਰਾਈਟ ਵਾਇਲੇਸ਼ਨਸ ਨੇ ਇਹਦੇ ਤੇ ਇੰਡੀਆ ਗਵਰਨਮੈਂਟ ਨੂੰ ਰੈਪਰੀਮਾਂਡ ਕਰਨ। ਇਹਨਾਂ ਦਾ ਜਿਹੜਾ ਜਲੂਸ ਹੈ ਜਿਹੜਾ ਮੀਡੀਆ 'ਚ ਤਾਂ ਨਿਕਲ ਰਿਹਾ, ਨਿਕਲ ਰਿਹਾ, ਇੰਟਰਨੈਸ਼ਨਲ ਫੋਰਮ ਤੇ ਵੀ ਨਿਕਲੇ। So this what it is.
Randhawa Sahib, Germany ਦੇ ਵਿੱਚ ਵੀ ਪ੍ਰੋਟੈਸਟ ਹੋਏ ਹੈ ਨਾ ਇੰਡੀਆ 'ਚ ਵੀ ਆਪਣੇ ਪਹਿਲਾਂ ਹੋਇਆ, ਦਿੱਲੀ ਹੋਇਆ, ਹੁਣ ਵੀ ਹੋ ਰਿਹਾ ਹੈਗਾ।
ਜੀ,
ਦੋਨੋਂ ਤਸਵੀਰਾਂ ਅਲੱਗ-ਅਲੱਗ ਨੇ। ਫੋਰਨ ਕੰਟਰੀ 'ਚ ਹੁੰਦੇ ਆ, ਕਿਸਾਨਾਂ ਨੂੰ ਜਗ੍ਹਾ ਦਿੱਤੀ ਜਾਂਦੀ ਹੈ, ਬੈਠੋ, ਆਪਣਾ ਰੋਸ ਜ਼ਾਹਿਰ ਕਰੋ, ਆਪਣੀਆਂ ਗੱਲਾਂ ਰੱਖੋ ਤੁਸੀਂ। ਪਰ ਇੱਥੇ ਆਪਣਾ ਲੋਕਤੰਤਰਿਕ ਦੇਸ਼ ਆ, ਲੋਕਤੰਤਰ ਦੇ ਹਵਾਲੇ ਦਿੱਤੇ ਜਾਂਦੇ ਨੇ, ਬੜਾ ਕੁਝ ਕਿਹਾ ਜਾਂਦਾ, ਪਰ ਲੋਕਤੰਤਰ ਦੇ ਵਿੱਚ ਅਸਲ ਲੋਕਾਂ ਨਾਲ ਕੀ ਹੁੰਦਾ, ਤਸਵੀਰਾਂ ਤੁਹਾਡੇ ਸਾਹਮਣੇ ਆ। ਕਿਵੇਂ ਵੇਖਦੇ ਹੋ ਵਿਦੇਸ਼ਾਂ ਨੂੰ ਤੇ ਇਸ ਨੂੰ?
ਦੇਖੋ, ਗੱਲ ਇਹ ਹੈ ਕਿ ਇੱਥੇ ਕੋਈ ਡੈਮੋਕ੍ਰੇਸੀ ਰਹਿ ਹੀ ਨਹੀਂ ਗਈ।
ਜੇ 24 ਦੀ ਜਿਹੜੀ ਜਿਵੇਂ ਇਲੈਕਸ਼ਨ ਆਉਣ ਡਈ ਹੈ ਔਰ ਜਿਹੜਾ ਜਿਸ ਤਰ੍ਹਾਂ ਦਾ ਇਹਨਾਂ ਦਾ ਪ੍ਰੋਗਰਾਮ ਹੈ, ਜੇ ਇਹੀ ਆਟੋਕ੍ਰੈਟਿਕ ਰਾਜ ਆ ਜਾਂਦਾ ਹੈ, ਤੇ ਜਿਹੜਾ ਬੋਲਣ ਦਾ ਹੱਕ ਹੈ ਇਹ ਵੀ ਨਿਕਲ ਜਾਣਾ। ਦੇਖੋ, ਬੜੀ ਬੜੀ ਸਿੱਧੀ ਸਾਫ਼ ਜਿਹੀ ਗੱਲ ਹੈ, ਲੋਕਾਂ ਨੂੰ ਸਾਨੂੰ ਇਹ ਸਮਝਣ ਦੀ ਲੋੜ ਹੈ। EVM 'ਚ ਐਡੀ ਵੱਡੀ ਧਾਂਦਲੀ ਹੈ, ਅਸੀਂ EVM ਵਾਸਤੇ ਵੀ ਜਿਹੜੀ ਹੈਗੀ ਅਸੀਂ ਉੱਥੇ ਉਸ ਪ੍ਰੋਟੈਸਟ 'ਚ ਜਾ ਕੇ ਸ਼ਾਮਲ ਹੋਏ ਹਾਂ ਕਿ ਇਹ ਮੁੱਦੇ ਜਿਹੜੇ ਨੇ, ਇਹ ਜਿੰਨਾ ਚਿਰ ਜੇ ਹਿਊਮਨ ਰਾਈਟ ਹੈਗੇ ਨੇ ਤੇ ਸਾਡੀ ਆਵਾਜ਼ ਅਸੀਂ ਘੱਟੋ ਘੱਟ ਚੁੱਕਣ ਜੋਗੇ ਤਾਂ ਹਾਂ। ਸੁਣਿਆ ਜਿਹੜਾ ਨਾ ਸੁਣਿਓ ਗੱਲ ਵੱਖਰੀ ਹੈ। ਜੇ ਸਾਡੇ ਕੋਲ ਸਾਡੇ ਹਿਊਮਨ ਰਾਈਟ, ਸਾਡੇ ਕੋਲ ਫੰਡਾਮੈਂਟਲ ਸਾਡੇ ਜਿਹੜੇ ਰਾਈਟਸ ਹੀ ਨਾ ਰਹੇ, ਅਸੀਂ ਤਾਂ ਗੱਲ ਕਰਨ ਜੋਗੇ ਵੀ ਨਹੀਂ ਰਹਿਣਾ। ਸੋ ਇਹ ਬੜਾ ਵੱਡਾ ਮੁੱਦਾ ਹੈ ਜਿਹਦੇ ਤੇ ਕਿਸਾਨੀ ਨੇ ਜਿਹੜੀ ਆ ਇਹ ਮਤਲਬ ਸਾਰੇ ਅਸੀਂ ਫਿਰ ਦੁਬਾਰਾ ਇਕੱਠੇ ਹੋਏ ਹਾਂ। ਸਾਡੀ ਆਰਗੇਨਾਈਜੇਸ਼ਨ ਉੱਤਮ ਖੇਤੀ ਕਿਸਾਨ ਯੂਨੀਅਨ ਹੈ ਔਰ ਮੈਂ ਰਿਟਾਇਰਡ ਜਿਹੜਾ ਹੈਗਾ ਸਿਵਲ ਸਰਜਨ ਹਾਂ। ਪੰਜਾਬ ਦੇ ਜਿੰਨੇ ਸਰਕਾਰੀ ਡਾਕਟਰ ਨੇ, ਇਹਨਾਂ ਦਾ ਮੈਂ ਸਟੇਟ ਪ੍ਰੈਜ਼ੀਡੈਂਟ ਰਿਹਾ ਔਰ ਹੁਣ ਉਹਦੇ ਸਾਡੇ ਨਾਲ ਕਿਰਤੀ ਕਿਸਾਨ ਫੋਰਮ ਜਿਹੜੀ ਹੈ, ਉਹ ਜਿਹੜੀ ਆ ਮਿਸਟਰ ਸਵਰਨ ਸਿੰਘ ਬੋਪਾਰਾਏ, ਉਹ ਜਿਹੜੇ ਆਪਣਾ ਉਹਦੇ ਚੇਅਰਮੈਨ ਨੇ, ਯੂਨੀਅਨ ਗਵਰਨਮੈਂਟ 'ਚ ਸੈਕਟਰੀ ਰਹੇ ਨੇ। ਅਸੀਂ ਸਾਡਾ ਇੱਕ ਸਾਂਝਾ ਫਰੰਟ ਬਣਿਆ ਹੋਇਆ, ਉਹਦੇ ਵਿੱਚ ਅਸੀਂ ਜਿਹੜਾ ਨਾ ਇੱਕ ਲੋਕ ਰਾਜ ਸਾਡੀ ਸੰਸਥਾ ਹੈ। ਅਸੀਂ ਉਸ ਫਰੰਟ ਵੱਲੋਂ ਅਸੀਂ ਇਹ ਜਿਹੜੀ ਆ ਨਾ ਮਤਲਬ ਇਹਦੇ ਵਿੱਚ ਸਾਰੇ ਘੋਲ 'ਚ ਵੀ ਸ਼ਾਮਲ ਆ ਤਹਿ ਦਿਲੋਂ। ਔਰ ਇਹ ਵੀ ਜਿਹੜੀ ਸਾਡੀ ਲਿਖਤ ਪੜਤ ਵਾਲੀ ਗੱਲ ਹੈ ਜਿਹੜੀ ਹੈ, ਜਿਹੜੇ ਉਹਦੇ ਮੁਤਾਬਕ ਅਸੀਂ ਜਿੰਨਾ ਸਾਡਾ ਰੋਲ ਆ, ਅਸੀਂ ਉਹਦੇ 'ਚ ਜਿੰਨੀ ਵੀ ਸਾਡੇ ਕੋਲ ਪਹੁੰਚ ਹੈ, ਅਸੀਂ ਉਹਦੇ ਵਾਸਤੇ ਨਿਭਾਉਣ ਵਾਸਤੇ ਵਚਨਬੱਧ ਹਾਂ। ਕੱਲ੍ਹ ਹਾਈ ਕੋਰਟ 'ਚ ਪਟੀਸ਼ਨ ਲੱਗੀਆਂ, ਤਿੰਨ ਪਟੀਸ਼ਨਾਂ ਲੱਗੀਆਂ ਹੋਈਆਂ ਨੇ ਔਰ ਹਾਈ ਕੋਰਟ ਨੇ ਰੈਪਰੀਮਾਂਡ ਕੀਤਾ, ਕਿਉਂਕਿ ਇਹਦੇ 'ਚ ਜਿਹੜੇ ਸਾਡੇ ਫੰਡਾਮੈਂਟਲ ਰਾਈਟਸ ਨੇ, ਫੰਡਾਮੈਂਟਲ ਰਾਈਟਸ ਸਾਨੂੰ ਹੱਕ ਦਿੰਦਾ ਸਾਨੂੰ। ਤੁਸੀਂ ਸਾਡੀ ਤਾਂ ਚਲੋ ਛੱਡੋ, ਤੇ ਪ੍ਰੋਟੈਸਟਰਸ ਕਹਿੰਦੇ ਨੇ, ਜਿਹੜੀਆਂ ਕੱਲ੍ਹ ਬੀਬੀਆਂ ਜਿਹੜੀਆਂ ਨੇ ਤੁਸੀਂ ਦੇਖਿਆ ਪਰਸੋਂ ਵਿਚਾਰੀਆਂ ਉਹ ਜਿਹੜੀਆਂ ਨੇ ਉਹਨਾਂ ਨੇ ਉਹ ਵਾਇਰਲ ਹੋਣ ਡਈ ਹੈ, ਉਹਦੇ ਵਿੱਚ ਉਹਨਾਂ ਨੇ ਮਰਗ ਤੇ ਜਾਣਾ ਸੀਗਾ, ਉਹਨਾਂ ਨੂੰ ਦਰਿਆ ਦੇ ਵਿੱਚ ਦੀ ਲੰਘ ਕੇ, ਆਮ ਨਾਗਰਿਕ ਨਹੀਂ ਲੰਘ ਸਕਦਾ ਇਹਦੇ ਤੇ। ਇਹ ਕਿਹਨੇ ਰੋਕਿਆ? ਅਸੀਂ ਤਾਂ ਨਹੀਂ ਰੋਕਿਆ, ਕਿਸਾਨਾਂ ਨੇ ਨਹੀਂ ਰੋਕਿਆ, ਸਰਕਾਰ ਨੇ ਰੋਕਤਾ। ਇਹ ਸਰਕਾਰ ਦੇ ਜਿਹੜੇ ਲੱਛਣ ਨੇ, ਇਹ ਆਟੋਕ੍ਰੈਟਿਕ ਨੇ, ਇਹ ਇਨਹਿਊਮਨ ਨੇ, ਇਹ ਇਲੀਗਲ ਨੇ, ਜਿਨ੍ਹਾਂ ਨੂੰ ਜਿਹੜੀ ਆ ਅਸੀਂ ਇੱਥੇ ਵੀ ਜਿਹੜੀ ਆ ਉਹ ਸਾਡੇ ਜਿਹੜੀ ਆ ਨਾ ਭਰਾਵਾਂ ਨੇ ਚੈਲੰਜ ਕੀਤਾ ਹਾਈ ਕੋਰਟ 'ਚ ਵੀ ਔਰ ਯੂਨਾਈਟਿਡ ਨੇਸ਼ਨ 'ਚ ਵੀ ਅਸੀਂ ਵੀ ਆਰ ਚੈਲੰਜਿੰਗ it. ਔਰ ਅਸੀਂ ਇਹਦੇ ਤੇ ਬਕਾਇਦਾ ਤੌਰ ਤੇ ਇਹਦੇ ਤੇ ਅਸੀਂ ਲੌਬਿੰਗ ਕਰਾਂਗੇ। ਜਿਹੜੇ ਸਾਡੇ ਉੱਥੇ MPs ਨੇ, ਜਿਹੜੇ ਪੰਜਾਬ ਦੇ ਜਾਂ ਜਿਹੜੇ ਕਿਸਾਨੀ ਦਾ ਜਿਹੜਾ ਮਤਲਬ ਉਹਦੇ 'ਚ ਹੈਗੇ ਨੇ, ਔਰ ਕਿਸਾਨੀ ਨੂੰ ਅਸੀਂ ਸਾਰੀ ਨੂੰ ਦੁਨੀਆ 'ਚ ਅਸੀਂ ਇਸ ਗੱਲ ਤੇ ਅਪੀਲ ਕਰਾਂਗੇ ਕਿ ਉਹ ਸਾਰੇ ਜਿਹੜੀਆਂ ਨਾ ਦੁਨੀਆ 'ਚ ਇੱਕ ਮਾਹੌਲ ਜਿਹੜਾ ਖੜ੍ਹਾ ਕੀਤਾ ਜਾਵੇ ਇੱਥੇ ਡੈਮੋਕ੍ਰੇਸੀ ਨੂੰ ਬਚਾਉਣ ਦਾ, ਸਾਡੇ ਕਿਸਾਨੀ ਨੂੰ ਬਚਾਉਣ ਦਾ, ਸਾਡੀਆਂ ਫਸਲਾਂ ਤੇ ਨਸਲਾਂ ਨੂੰ ਬਚਾਉਣ ਦਾ। So this is what it is for what we are.
Court ਦੇ ਵਿੱਚ, ਹਾਈ ਕੋਰਟ ਦੇ ਵਿੱਚ ਜਿਹੜੀ ਤੁਸੀਂ ਗੱਲ ਰੱਖੀ ਆ, ਆਪਣੀ ਅਪੀਲ ਕੀਤੀ ਆ, ਉਹਦੇ ਵਿੱਚ ਕਿਹੜੇ-ਕਿਹੜੇ ਮੁੱਦੇ ਮੇਨ ਰੱਖੇ ਗਏ?
ਉਹਦੇ ਵਿੱਚ ਮੁੱਦਾ ਮੇਨ ਇਹੀ ਹੈ ਕਿ ਜਿਹੜਾ ਸਾਡਾ ਫੰਡਾਮੈਂਟਲ ਰਾਈਟਸ ਨੇ, ਜਿਹੜੇ ਸਾਨੂੰ ਇਹ ਕੋਈ ਵੀ ਉਹਦੇ ਤੋਂ ਬਾਹਰ ਨਹੀਂ ਜਾ ਸਕਦਾ। ਕਨਸਟੀਟਿਊਸ਼ਨ ਜਿਹੜੇ ਸਾਨੂੰ ਫੰਡਾਮੈਂਟਲ ਰਾਈਟਸ ਦਿੰਦਾ, ਜਿਹੜੇ ਸਾਨੂੰ ਉਹਦੇ ਮੁਤਾਬਕ ਕਾਨੂੰਨ ਨਹੀਂ ਕਹਿੰਦਾ ਕਿ ਤੁਸੀਂ ਜਿੰਨਾ ਚਿਰ ਤੱਕ ਜਿਹੜਾ ਹੈਗਾ ਤੁਸੀਂ ਵਾਇਲੇਟ ਨਹੀਂ ਹੁੰਦੇ, ਓਨਾ ਚਿਰ ਤੱਕ ਤੁਹਾਨੂੰ ਕੋਈ ਵੀ ਸਰਕਾਰ, ਕੋਈ ਵੀ ਜਿਹੜੀ ਆ ਸਾਡੇ ਤੇ ਕਿਸੇ ਕਿਸਮ ਦਾ ਵੀ ਇਲੀਗਲ ਐਕਸ਼ਨ ਲਵੇ। ਪਰ ਇੱਥੇ ਤੁਸੀਂ ਦੇਖੋ ਵੀ ਇਹਨਾਂ ਨੇ ਪਹਿਲਾਂ ਹੀ ਸਾਰਾ ਪ੍ਰੋਗਰਾਮ ਕਰਕੇ ਕਿੱਲ ਗੱਡ ਕੇ, ਇਸ ਤਰ੍ਹਾਂ ਦੇ ਇੰਟਰਨੈਸ਼ਨਲ ਬਾਰਡਰ ਤੇ ਨਹੀਂ ਹੈ। ਇਹ ਜਿਹੜੇ ਇਹਨਾਂ ਨੇ ਕਿੱਲ ਗੱਡੇ ਨੇ, ਇਹ ਇੰਟਰਨੈਸ਼ਨਲ ਬਾਰਡਰ ਤੇ ਅਲਾਉਡ ਨਹੀਂ ਹਨ as per United Nation laws.
ਯੂਨਾਈਟਿਡ ਨੇਸ਼ਨਸ ਦੇ ਵੀ ਲਾਜ਼ ਨੇ, ਉਹਦੇ ਮੁਤਾਬਕ ਤੁਸੀਂ ਕੋਈ ਇਸ ਕਿਸਮ ਦੀ ਤਾਰ ਕੰਡਿਆਲੀ, ਕੋਈ ਇਸ ਕਿਸਮ ਦਾ ਜਿਹੜਾ ਹੈਗਾ, ਜਿਹੜੇ ਇਹਨਾਂ ਨੇ ਸਰੀਏ ਗੱਡੇ ਨੇ, ਇਹ ਤੁਸੀਂ ਨਹੀਂ ਗੱਡ ਸਕਦੇ ਜਿਹਦੇ ਨਾਲ ਜਿਹੜਾ ਹੈਗਾ ਕਿਸੇ ਜਿਹੜਾ ਹਿਊਮਨ ਦਾ, ਕਿਸੇ ਦਾ ਜਿਹੜਾ ਜਾਨੀ ਨੁਕਸਾਨ ਹੋ ਸਕੇ। So they have violated all principles, all laws, ਜਿੱਥੋਂ ਤੱਕ ਇੰਡੀਅਨ ਗਵਰਨਮੈਂਟ ਦੇ ਉਹ ਵੀ ਤੇ ਜਿਹੜੇ ਨੇ ਇੰਟਰਨੈਸ਼ਨਲ ਲਾਜ਼ ਉਹ ਵੀ। ਸੋ this is the crux of the thing.
ਅਖੀਰ ਦੇ ਵਿੱਚ UNO ਦੇ ਵਿੱਚ ਅਪੀਲ ਕਰਨ ਤੋਂ ਬਾਅਦ ਤੁਹਾਨੂੰ ਉਮੀਦ ਹੈ ਵੀ ਕਿੰਨੇ ਕੁ, ਅਪੀਲ ਕਰਨ ਤੋਂ ਬਾਅਦ ਤੁਹਾਨੂੰ ਕਿੰਨੀ ਕੁ ਉਮੀਦ ਆ ਵੀ ਕਿੰਨੇ ਕੁ ਜਲਦੀ ਇਸ ਤੇ ਐਕਸ਼ਨ ਲਿਆ ਜਾਵੇਗਾ ਜਾਂ ਸਰਕਾਰ ਨੂੰ ਕੁਝ ਕੋਈ ਆਏਗਾ?
ਦੇਖੋ, ਸਾਨੂੰ ਪੂਰੀ ਉਮੀਦ ਹੈ। ਜਦੋਂ ਪਿਛਲੀ ਵਾਰੀ, ਟਾਈਮ ਤਾਂ ਉੱਥੇ ਥੋੜ੍ਹਾ ਜਿਹਾ ਲੱਗਦਾ ਹੈ, ਕਿਉਂਕਿ ਜਦੋਂ ਮੈਂ ਪਿਛਲੀ ਵਾਰੀ ਉਦੋਂ 2005 ਚ ਪਟੀਸ਼ਨ ਕੀਤੀ ਸੀਗੀ, ਉਹਨਾਂ ਨੇ ਮੈਨੂੰ ਇੰਟੀਮੇਸ਼ਨ ਮਹੀਨੇ ਮਗਰੋਂ ਦਿੱਤੀ ਸੀ, ਪਰ ਉਹਨਾਂ ਨੇ ਬਕਾਇਦਾ ਤੌਰ ਤੇ ਸਾਰਾ ਜਿਹੜਾ ਹੈ ਨਾ ਇੰਟਰਨੈਸ਼ਨਲ ਇਨਕੁਆਇਰੀ ਹੁੰਦੀ ਹੈ ਬਕਾਇਦਾ ਇਹਦੀ ਮੁੜ ਕੇ, ਔਰ ਉਹਦੇ ਤੇ ਇਕੱਲੀ ਇਹ ਨਹੀਂ ਹੈ, ਉਹ ਫਾਈਨੈਂਸ਼ੀਅਲ ਜਿਹੜੀਆਂ ਨਾ ਉਹ ਸੈਂਕਸ਼ਨਸ ਲਾਉਣ ਤੱਕ ਜਾਂਦੇ ਨੇ। ਇੱਕ ਪ੍ਰੋਸੀਜਰ ਹੈ, 1503 ਪ੍ਰੋਸੀਜਰ ਹੈ ਯੂਨਾਈਟਿਡ ਨੇਸ਼ਨਸ ਦਾ। ਕੋਈ ਵੀ ਬਸ਼ਰ ਕਿਸੇ ਥਾਂ ਤੇ ਵੀ ਜਿਹੜਾ ਹੈ, ਉਹਦੇ ਬਕਾਇਦਾ ਤੌਰ ਤੇ ਜਿੱਥੇ human right, situation of human right violations, ਉਹਨੂੰ ਸਿਚੁਏਸ਼ਨ ਕਹਿੰਦੇ, ਜਿੱਥੇ ਇਸ ਤਰ੍ਹਾਂ ਦੀ ਇੱਕ ਹਾਲਾਤ ਪੱਕੇ ਤੌਰ ਤੇ ਬਣੇ ਹੋਏ ਹੋਣ, ਉਹਨਾਂ ਨੂੰ ਉੱਥੇ ਜਿਹੜਾ ਹੈਗਾ ਉਹਨੂੰ ਚੈਲੰਜ ਕਰ ਸਕਦਾ ਹੈ। ਔਰ ਉਹਦੇ ਬਕਾਇਦਾ ਤੌਰ ਤੇ ਜਿਹੜੀ ਆ ਉਹ ਇੰਟਰਨੈਸ਼ਨਲ ਕਮਿਊਨਿਟੀ ਜਿਹੜੀ ਹੈ ਉਹਦੇ ਤੇ ਆਪਣਾ ਓਪੀਨੀਅਨ ਦਿੰਦੀ ਆ। ਇੰਟਰਨੈਸ਼ਨਲ ਬਕਾਇਦਾ ਜਿਹੜੀ ਆ ਉਹਦੀ ਉਹ ਜਦੋਂ ਕਰਕੇ ਇਨਕੁਆਇਰੀ ਕਰਾਉਂਦੇ ਨੇ, ਇਨਕੁਆਇਰੀ ਕਰਵਾ ਕੇ ਫਿਰ ਉਹਨਾਂ ਦੀ ਜਿਹੜੀ ਜਨਰਲ ਬਾਡੀ ਆ ਉਹਨੂੰ ਕੰਸੀਡਰ ਕਰਦੀ ਹੈ। ਉਸ ਮੁਲਕ ਨੂੰ ਉਹ ਬਕਾਇਦਾ ਤੌਰ ਤੇ ਰੈਪਰੀਮਾਂਡ ਵੀ ਕਰਦੇ ਨੇ, ਸੈਂਕਸ਼ਨਸ ਲਾਉਣ ਤੱਕ ਜਾਂਦੇ ਨੇ। ਸੋ ਇਹਨਾਂ ਦਾ ਇੱਕ ਪ੍ਰੋਸੀਜਰ ਹੈ, ਦੋ that is ਥੋੜ੍ਹਾ ਜਿਹਾ ਟਾਈਮ ਕੰਜ਼ਿਊਮਿੰਗ ਹੈ। ਮੈਨੂੰ ਨਹੀਂ ਪਤਾ ਵੀ ਉਹ ਇਮੀਡੀਏਟਲੀ ਇਹ ਤੇ ਕਿੰਨਾ ਕੁ ਐਕਟ ਕਰਦੇ ਨੇ, ਬਟ ਸਾਡਾ ਇਹ ਰਾਈਟ ਹੈ ਔਰ ਅਸੀਂ ਉਹਦੇ ਵਾਸਤੇ ਵੀ ਅਸੀਂ ਆਪਣੀ ਆਵਾਜ਼ ਜਿਹੜੀ ਆ ਇੰਟਰਨੈਸ਼ਨਲ ਉਹਦੇ ਤੇ ਜਿਹੜਾ ਬੁਲੰਦ ਕਰਾਂਗੇ ਔਰ ਲੌਬਿੰਗ ਕਰਾਂਗੇ ਬਕਾਇਦਾ ਤੌਰ ਤੇ ਜਿਹੜੇ ਸਾਡੇ ਉੱਥੇ ਜਿਹੜੇ ਐਮਪੀਜ਼ ਨੇ, ਜਿਹੜੇ ਅਸੀਂ ਅਪੀਲ ਕਰਦੇ ਹਾਂ ਨਾਲ ਹੀ ਉਹਨਾਂ ਨੂੰ, ਜਿਹੜੀ ਸਾਡੀ ਇੰਟਰਨੈਸ਼ਨਲ ਕਮਿਊਨਿਟੀ ਹੈ ਫਾਰਮਰਸ ਦੀ ਵੀ ਔਰ ਜਿਹੜੀ ਜਿਹੜੀ ਵੀ ਪੰਜਾਬ ਨਾਲ ਜਿਹੜੀ ਹਿਊਮਨ ਰਾਈਟਸ ਨਾਲ ਰਿਲੇਟਡ ਹੈ, ਉਹ ਸਾਰੇ ਗਰੁੱਪ ਜਿਹੜੇ ਨੇ ਉਹ ਇਸ ਗੱਲ ਤੇ ਇੰਟਰਨੈਸ਼ਨਲ ਲੌਬਿੰਗ ਕਰਕੇ ਸਾਡੀ ਇਸ ਆਵਾਜ਼ ਨੂੰ ਬੁਲੰਦ ਕਰਨ ਤੇ ਸਾਨੂੰ ਇਸ ਜਿਹੜੀ ਹੈ, ਇਸ ਜਿਹੜੀ ਨਿਗੱਲੀ, ਨਿਕੰਮੀ ਔਰ ਜਿਹੜੀ ਹੈਗੀ ਆ ਇਹ ਫਾਸ਼ੀਵਾਦੀ ਜਿਹੜੀ ਸਰਕਾਰ ਹੈ, ਇਹ ਤੋਂ ਸਾਡਾ ਛੁਟਕਾਰਾ ਹੋ ਸਕੇ।
ਜੀ, ਸ਼ੁਕਰੀਆ ਰੰਧਾਵਾ ਸਾਹਿਬ। ਮਨਜੀਤ ਸਿੰਘ ਰੰਧਾਵਾ ਜੀ, ਜੋ ਕਿ ਅੰਤਰਰਾਸ਼ਟਰੀ ਪੱਧਰ ਤੇ ਸੰਸਥਾ UNO ਦੇ ਵਿੱਚ ਅਪੀਲ ਕਰਨ ਜਾ ਰਹੇ ਆ। ਇਹ ਜਿਹੜਾ ਫਾਰਮਰ ਪ੍ਰੋਟੈਸਟ ਹੋ ਰਿਹਾ, ਇਹਦੇ ਉੱਪਰ ਜਿਹੜੇ ਜਿਸ ਤਰ੍ਹਾਂ ਦੇ ਤਸ਼ੱਦਦ ਹੋ ਰਹੇ ਨੇ ਕਿਸਾਨਾਂ ਦੇ ਉੱਪਰ, ਜਿਸ ਤਰ੍ਹਾਂ ਬਲ ਪ੍ਰਯੋਗ ਕੀਤਾ ਜਾ ਰਿਹਾ, ਜਿਸ ਤਰ੍ਹਾਂ ਕੱਲ੍ਹ ਤੁਸੀਂ ਤਸਵੀਰਾਂ ਦੇਖੀਆਂ, ਔਰ ਇਹ ਇੱਕ ਲੋਕਤੰਤਰ ਦਾ ਘਾਣ ਆ। ਮਨੁੱਖੀ ਜਿਹੜੇ ਹੱਕ ਨੇ ਉਹਨਾਂ ਨੂੰ ਪ੍ਰਾਪਤ ਕਰਨ ਵਾਸਤੇ ਜਿਹੜੇ ਹੈਗੇ ਆ ਇਹ ਰਾਈਟਸ ਦਿੱਤੇ ਹੋਏ ਨੇ ਸਾਨੂੰ ਲੋਕਤੰਤਰ ਨੇ ਵੀ ਤੁਸੀਂ ਆਪਣੀ ਆਵਾਜ਼ ਰੱਖ ਸਕਦੇ ਹੋ, ਪਰ ਇੱਥੇ ਲੋਕਤੰਤਰ ਨੂੰ ਕਿਤੇ ਨਾ ਕਿਤੇ ਛਿੱਕੇ ਟੰਗ ਕੇ ਜਿਸ ਤਰ੍ਹਾਂ ਤਸ਼ੱਦਦ ਕੀਤਾ ਜਾਂਦਾ, ਉਹਦੇ ਅਗੇਂਸਟ UNO ਦੇ ਵਿੱਚ ਅਪੀਲ ਕਰ ਰਹੇ ਨੇ ਔਰ ਇਹਨਾਂ ਨੂੰ ਉਮੀਦ ਹੈ ਕਿ ਜਲਦੀ ਜਿਹੜੀ ਹੈਗੀ ਆ ਇਸ ਅਪੀਲ ਦੇ ਉੱਪਰ ਅਸਰ ਹੋਵੇਗਾ ਔਰ ਜਲਦੀ ਜਿਹੜਾ ਹੈਗਾ ਕੇਂਦਰ ਸਰਕਾਰ ਨੂੰ ਖਿੱਚਿਆ ਜਾਵੇਗਾ। ਤਸਵੀਰਾਂ ਤੁਸੀਂ ਦੇਖ ਰਹੇ ਹੋ ਸ਼ੰਭੂ ਬਾਰਡਰ ਤੇ। ਜੁੜੇ ਰਹੋ ਪਲ ਪਲ ਦੀ ਅਪਡੇਟ ਦੇ ਲਈ। ਸ਼ੰਭੂ ਬਾਰਡਰ ਤੋਂ ਕੈਮਰਾਮੈਨ ਸੁਰਜੀਤ ਦੇ ਨਾਲ ਮੈਂ ਹਰਜਿੰਦਰ ਸਿੱਧੂ।